ਲਓ ਵੀ ਮਿੱਤਰੋ, ਆ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ। ਵੀਡੀਓ ਬਹੁਤ ਵਧੀਆ ਤੇ ਹਾਸੇ ਮਜ਼ਾਕ ਵਾਲੀ ਵੀਡੀਓ ਆ, ਧਿਆਨ ਨਾਲ ਦੇਖਿਓ। ਹੁਣ ਜਿਵੇਂ ਆ ਸਾਈਕਲ ਤੇ ਇੱਕ ਫੋਨ ਲਾਈ ਜਾਂਦਾ ਪਿੱਛੇ, ਤੇ ਬਾਕੀ ਆ ਜਿਹੜਾ ਬੰਦਾ ਹੈਗਾ ਬਾਈ, ਇਹਨੇ ਪਿੱਛੇ ਇੱਕ ਰੋਲ ਜਿਹਾ ਪਰਾਲੀ ਦਾ ਬੰਨਤਾ, ਤੇਲ ਪਾ ਕੇ ਅੱਗ ਲਾਤੀ ਉਹਦੇ ਉੱਪਰ। ਹੁਣ ਜਿਹੜਾ ਮੂਹਰੇ ਬੰਦਾ ਜਾਂਦਾ ਬਾਈ, ਉਹਨੂੰ ਕੋਈ ਪਤਾ ਨਹੀਂ ਹੈਗਾ। ਇੱਕ ਇਹ ਵੀਡੀਓ ਬਣਾਉਣ ਦਾ ਮਕਸਦ ਹੈਗਾ ਤੇ ਪਰ ਇੱਕ ਇਹ ਹਾਸੇ ਮਜ਼ਾਕ ਵਾਲੀ ਵੀਡੀਓ ਬਣਾਈ ਗਈ ਆ। ਵੀਡੀਓ ਧਿਆਨ ਨਾਲ ਦੇਖਿਓ, ਵੀਡੀਓ ਬਹੁਤ ਸੋਹਣੀ ਆ ਬਾਈ, ਧਿਆਨ ਨਾਲ ਦੇਖੀ ਚੱਲੋ। ਉਹਨੂੰ ਕੋਈ ਨਹੀਂ ਪਤਾ ਅੱਗ ਆ ਗਈ ਜਿਹੜੀ ਉਹ ਸਿਰੇ ਤੱਕ ਵਗ ਜਾਣੀ ਆ, ਤੇ ਉਹ ਬੰਦੇ ਨੂੰ ਬਾਈ ਕੋਈ ਨਹੀਂ ਪਤਾ ਹਜੇ ਤੱਕ। ਤੇ ਉਹਦੇ ਹੈੱਡਫੋਨ ਲਾਏ ਵੇ ਆ, ਤੇ ਆ ਦੇਖੀ ਚੱਲੋ, ਧਿਆਨ ਨਾਲ ਦੇਖੀ ਚੱਲੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਦਿਓ। ਜੇ YouTube ਤੇ ਦੇਖਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਬਾਈ। ਉਹਨੂੰ ਬਈ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ, ਇਸ ਤਰ੍ਹਾਂ ਹੀ ਉਹ ਜਾਈ ਜਾਂਦਾ। ਹੁਣ ਫਿਰ ਖੜ ਗਿਆ ਵੀ ਇਹ ਇਹ ਮਿੱਟੀ ਲਾ ਕੇ ਸਰੀਰ ਦੇ ਉੱਪਰ ਨਾ ਪੁਤਲਾ ਜਿਹਾ ਬਣਿਆ ਵਾ ਗਾ। ਹੁਣ ਜਿਹੜਾ ਉਹ ਬੰਦਾ ਗਾ, ਉਹ ਦੱਸ ਦੂਗਾ ਵੀ ਉਹ ਬੰਦੇ ਨੇ ਲਾਈ ਅੱਗ। ਆ ਦੇ ਬਈ, ਚੱਕ ਬਈ, ਉਹਦਾ ਯਕੀਨ।